ਸਰ, ਜਿਹੜੀ ਸਾਨੂੰ ਵੀ ਤਮਗਾ ਇਮਤਿਆਜ਼ ਦੀ ਤੁਸੀਂ ਨਾਮੀਨੇਟ ਕਰਦੇ ਹੋ, ਜਿਹਨਾਂ ਡੀਸੀਆਂ ਦੇ ਨਾਲ ਜੰਗ ਕੁਝ ਕੀਤਾ ਹੈ, ਤੁਸੀਂ, ਹਾਂਜੀ, ਉਹਨਾਂ ਨੂੰ ਤੁਸੀਂ ਬੰਦਨ ਦਵਾ ਦਿੱਤੇ ਨੇ ਨਾਲ।
ਉਹ ਡੀਸੀ ਸ਼ੇਖੂਪੁਰਾ।
ਜਿਹੜਾ ਫਰੰਟ ਲਾਈਨ ਤੇ ਨਾਰੋਵਾਲ ਖੜਾ ਸੀ ਸਰ, ਉਹਨਾਂ ਨੂੰ ਪੁੱਛਿਆ ਵੀ ਨਹੀਂ ਗਿਆ।
ਨਹੀਂ ਸਰ, ਹੁਣ ਕਰਦੇ ਆ ਸਰ, ਬਿਲਕੁਲ ਠੀਕ ਹੈ।
ਹਾਂਜੀ, ਉਹਨੇ ਇਹ ਇਹ ਇਸ ਆਪਰੇਸ਼ਨ ਲਈ ਇਸ ਮਾਮਲਾ।
ਇਸ ਵਾਰ ਮੇਰੇ ਉਹਦੇ ਵੈਸੇ ਕੀਤਾ ਕੀ ਜੇ?
ਹਾਂਜੀ ਸਰ।
ਹੜ੍ਹ ਕਾਰਨ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਮਚੀ ਤਬਾਹੀ ਤੋਂ ਬਾਅਦ ਹੁਣ ਉੱਥੇ ਰੈਸਕਿਊ ਟੀਮ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਜੀ ਹਾਂ, ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਉੱਥੇ ਫਸੀਆਂ ਹੋਈਆਂ ਸੀ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਉੱਥੇ ਟੀਮ ਪਹੁੰਚੀ ਹੋਈ ਹੈ। ਜੀ ਹਾਂ, ਬਿਲਕੁਲ ਪੀਐਸਜੀਪੀਸੀ ਦੇ ਪ੍ਰਧਾਨ ਸਰਦਾਰ ਰਮੀਸ਼ ਸਿੰਘ ਅਰੋੜਾ ਜਿਹੜੇ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਵਿਖੇ ਜਿਹੜੀ ਸੰਗਤ ਫਸੀ ਹੋਈ ਹੈ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਪਹੁੰਚ ਚੁੱਕੀ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਕਿਤੇ ਨਾ ਕਿਤੇ ਪਾਕਿਸਤਾਨ ਦੇ ਵਿੱਚ ਵੀ ਕਾਫੀ ਜ਼ਿਆਦਾ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਹੜ੍ਹ ਜਿਹੜਾ ਕਾਫੀ ਇਲਾਕਿਆਂ ਦੇ ਵਿੱਚ ਆ ਚੁੱਕਿਆ ਹੈ, ਜਿਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਵੀ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ, ਜਿੱਥੇ ਕਿ ਗੁਰਦੁਆਰਾ ਸਾਹਿਬ ਜਿਹੜਾ ਆ ਤਕਰੀਬਨ ਕਾਫੀ ਜ਼ਿਆਦਾ ਉੱਥੇ ਪਾਣੀ ਭਰ ਗਿਆ ਸੀਗਾ। ਇੱਕ ਸੱਤ ਸੱਤ ਛੇ ਛੇ ਫੁੱਟ ਫੁੱਟ ਜਿੱਦਾਂ ਪਾਣੀ ਸੀਗਾ, ਜਿਸ ਤੋਂ ਬਾਅਦ ਸੰਗਤਾਂ ਜਿਹੜੀਆਂ ਸੀਗੀਆਂ ਉੱਥੇ ਫਸ ਗਈਆਂ ਸੀ। ਪਰ ਹੁਣ ਜਿਹੜੀ ਰੈਸਕਿਊ ਟੀਮ ਹੈ ਉੱਥੇ ਪਹੁੰਚ ਚੁੱਕੀ ਹੈ। ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਰੈਸਕਿਊ ਜਿਹੜਾ ਉੱਥੇ ਕੀਤਾ ਜਾ ਰਿਹਾ ਤੇ ਉੱਥੇ ਫਸੀਆਂ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ। ਪੀਐਸਜੀਪੀਸੀ ਦੇ ਪ੍ਰਧਾਨ ਸਰਦਾਰ ਰਮੇਸ਼ ਸਿੰਘ ਅਰੋੜਾ ਜਿਹੜੇ ਨੇ ਆਪਣੀ ਟੀਮ ਦੇ ਨਾਲ ਉੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਜਿੰਨੀਆਂ ਵੀ ਸੰਗਤਾਂ ਉੱਥੇ ਹੜ੍ਹ ਦੇ ਵਿੱਚ ਫਸੀਆਂ ਹੋਈਆਂ ਸੀ ਉਹਨਾਂ ਨੂੰ ਰੈਸਕਿਊ ਕੀਤਾ ਗਿਆ। ਸੋ ਬਿਲਕੁਲ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨਾ ਜ਼ਿਆਦਾ ਪਾਣੀ ਇਕੱਠਾ ਹੋ ਗਿਆ ਸੀ, ਜਿਸ ਤੋਂ ਬਾਅਦ ਕਈ ਸਾਰੀਆਂ ਸੰਗਤਾਂ ਜਿਹੜੀਆਂ ਉੱਥੇ ਨਤਮਸਤਕ ਹੋਣ ਦੇ ਲਈ ਆਈਆਂ ਸੀਗੀਆਂ ਤੇ ਬਾਕੀ ਜਿਹੜੇ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸੀਗੇ ਉਹ ਵੀ ਉੱਥੇ ਹੀ ਫਸ ਗਏ ਸੀ। ਉਸ ਦੇ ਕਾਰਨ ਨਾ ਹੀ ਉਹ ਕਿਤੇ ਆ ਸਕਦੇ ਸੀ, ਨਾ ਹੀ ਜਾ ਸਕਦੇ ਸੀ, ਜਿਸ ਦੇ ਕਾਰਨ ਉਹਨਾਂ ਨੂੰ ਇਸ ਸਮੇਂ ਜਿਹੜਾ ਆ ਰੈਸਕਿਊ ਕੀਤਾ ਜਾ ਰਿਹਾ। ਉਹਨਾਂ ਦੀ ਜਾਨ ਬਚਾਉਣ ਦੇ ਲਈ ਉੱਥੇ ਰੈਸਕਿਊ ਟੀਮ ਪਹੁੰਚੀ ਹੋਈ ਹੈ। ਉਹਨਾਂ ਨੂੰ ਸੁਰੱਖਿਅਤ ਜਿਹੜਾ ਆ ਕਿਸੇ ਹੋਰ ਥਾਂ ਤੇ ਲਿਜਾਇਆ ਜਾ ਚੁੱਕਿਆ। ਤਾਂ ਹੜ੍ਹ ਨੇ ਕਾਫੀ ਜ਼ਿਆਦਾ ਤਬਾਹੀ ਮਚਾਈ ਹੋਈ ਹੈ। ਤਾਂ ਇਹ ਕੁਝ ਤਸਵੀਰਾਂ ਜਿਹੜੀਆਂ ਸੀਗੀਆਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਨਿਕਲ ਕੇ ਆਈਆਂ ਸੀ, ਜਿੱਥੇ ਕਿ ਉੱਥੇ ਵੀ ਹੜ੍ਹ ਨੇ ਕਾਫੀ ਤਬਾਹੀ ਮਚਾਈ ਸੀ। ਸੰਗਤਾਂ ਜਿਹੜੀਆਂ ਸੀ ਕਾਫੀ ਜ਼ਿਆਦਾ ਫਸ ਗਈਆਂ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਸੰਗਤਾਂ ਦਾ ਰੈਸਕਿਊ ਕੀਤਾ ਜਾ ਚੁੱਕਿਆ ਤੇ ਜਿਹੜੇ ਹੋਰ ਸੰਗਤਾਂ ਨੇ ਲਗਾਤਾਰ ਉਹਨਾਂ ਦਾ ਰੈਸਕਿਊ ਆਪਰੇਸ਼ਨ ਜਿਹੜਾ ਆ ਉੱਥੇ ਪਾਕਿਸਤਾਨ ਦੇ ਵਿੱਚ ਜਾਰੀ ਹੈ।